ਕਹਿੰਦੇ ਹੇ ਦੁਨੀਆ ਦੇ ਲੋਕੋ, ਕੋਈ ਕੋਈ ਸਾਜਣ ਆਏ ਕਹੈ। ਕੋਈ ਕੋਈ ਦਾ ਮਤਲਬ ਕੋਈ ਗੁਰਮੁਖ ਪਿਆਰਾ, ਕੋਈ ਬਿਰਲਾ ਸੰਤ ਜਨ ਹੀ ਹੈ ਜੋ ਇਸ ਸੰਸਾਰ ਦੇ ਵਿੱਚ ਆ ਕੇ ਰੱਬ ਅੱਗੇ ਬੇਨਤੀ ਕਰਦਾ, ਰੱਬ ਅੱਗੇ ਤਰਲੇ ਕਰਦਾ ਹੈ, ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਮਿਲ ਮੇਰੇ ਬੀਠਲਾ, ਹੇ ਮੇਰੇ ਬੀਠਲਾ, ਹੇ ਮੇਰੇ ਰੱਬ, ਮੈਨੂੰ ਆ ਕੇ ਮਿਲ। ਕਿਵੇਂ ਮਿਲ? ਲੈ ਬਾਹੜੀ ਬੁਲਾਏ, ਬਾਹਾਂ ਖੋਲ੍ਹ ਕੇ ਮਿਲ ਮੈਨੂੰ, ਭਾਵ ਮੈਨੂੰ ਗਲਵੱਕੜੀ ਪਾ ਕੇ ਮਿਲ। ਮਿਲ ਮੇਰੇ ਰਮਈਆ, ਹੇ ਰਮੇ ਹੋਏ ਰਾਮ, ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਮੈਨੂੰ ਆ ਕੇ ਮਿਲ ਤੇ ਮੈਨੂੰ ਲੇਹ ਛਡਾਏ, ਮੈਨੂੰ ਜਮਾਂ ਤੋਂ ਛਡਾ। ਕੀ ਕਹਿ ਰਹੇ ਨੇ ਹੁਣ? ਦੂੜਾ ਆਇਓ ਜਮੈ ਤਣਾ। ਦੂੜਾ ਦਾ ਮਤਲਬ ਦੌੜੇ ਆ ਰਹੇ ਨੇ, ਭੱਜੇ ਆ ਰਹੇ ਨੇ। ਜਮੈ ਤਣਾ ਦਾ ਮਤਲਬ ਹੈ ਜਮਦੂਤ ਦੇ ਪੁੱਤਰ। ਜਮਦੂਤ ਮੇਰੇ ਵੱਲ ਸਤਿਗੁਰੂ ਜੀ ਭੱਜੇ ਆ ਰਹੇ ਨੇ। ਭਾਵ ਮੇਰੇ ਜੀਵਨ ਦੇ ਵਿੱਚ ਜਮਦੂਤ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹਉਮੈ, ਹੰਕਾਰ, ਈਰਖਾ, ਦਵੈਸ਼ ਭਾਵਨਾ, ਇਹ ਜਿੰਨੇ ਭੈੜੇ ਵਿਕਾਰ ਨੇ, ਜਿੰਨੇ ਭੈੜੇ ਔਗਣ ਨੇ, ਇਹਨਾਂ ਨੇ ਮੇਰੇ ਜੀਵਨ ਦੇ ਵਿੱਚ ਆਪਣਾ ਪ੍ਰਭਾਵ ਪਾ ਲਿਆ ਹੈ। ਇਹ ਵਿਕਾਰ ਮੇਰੇ ਵੱਲ ਭੱਜੇ ਆ ਰਹੇ ਨੇ ਸਤਿਗੁਰੂ ਜੀ। ਦੂੜਾ ਆਇਓ ਮਤਲਬ ਦੌੜੇ ਆ ਰਹੇ ਨੇ। ਜਮੈ ਤਣਾ, ਇਹ ਜਮਦੂਤ ਦੇ ਪੁੱਤਰ, ਇਹ ਭੈੜੇ ਵਿਕਾਰ ਔਗਣ। ਤੇ ਸਤਿਗੁਰੂ ਜੀ ਤਿਨ ਆਗਲੜੈ ਮੈਂ ਰਹਿਣ ਨਾ ਜਾਏ। ਇਹਨਾਂ ਵਿਕਾਰਾਂ ਅੱਗੇ, ਇਹਨਾਂ ਜਮਦੂਤਾਂ ਅੱਗੇ ਤਿੰਨ ਆਗਲੜੈ, ਆਗਲੜੇ ਦਾ ਮਤਲਬ ਹੁੰਦਾ ਅੱਗੇ, ਮੈਂ ਰਹਿਣ ਨਾ ਜਾਏ, ਮੇਰੇ ਤੋਂ ਰਿਹਾ ਨਹੀਂ ਜਾ ਰਿਹਾ। ਭਾਵ ਇਹਨਾਂ ਅੱਗੇ ਮੇਰੀ ਇੱਕ ਵੀ ਨਹੀਂ ਚੱਲਦੀ। ਇਹ ਇੰਨੇ ਬਲਵਾਨ ਨੇ, ਇਹਨਾਂ ਨੇ ਤਾਂ ਰਿਸ਼ੀ ਮੁਨੀ ਨਹੀਂ ਬਖਸ਼ੇ। ਕਾਮ ਇੰਨਾ ਬਲਵਾਨ ਹੈ, ਜੇ ਉਹ ਰਿਸ਼ੀਆਂ ਮੁਨੀਆਂ ਦੇ ਵੀ ਦਿਮਾਗ 'ਤੇ ਚੜ੍ਹ ਜਾਂਦਾ ਨਾ, ਉਹਨਾਂ ਨੂੰ ਵੀ ਭਗਤੀ ਤੋਂ ਡੁਲਾ ਦਿੰਦਾ। ਹੇ ਪਾਤਸ਼ਾਹ, ਇਹ ਤਾਂ ਇੰਨਾ ਬਲਵਾਨ ਹੈ, ਭਾਵੇਂ ਕ੍ਰੋਧ ਹੋਵੇ, ਲੋਭ ਹੋਵੇ, ਇਹ ਜੇ ਕਿਸੇ ਆਮ ਬੰਦੇ 'ਤੇ ਜਾਂ ਵੱਡੇ ਤੋਂ ਵੱਡੇ ਰਿਸ਼ੀ ਮੁਨੀ ਤਪਸਵੀ 'ਤੇ ਵੀ ਲੋਭ, ਕ੍ਰੋਧ ਇਹ ਹਾਵੀ ਹੋ ਜਾਣ, ਸਤਿਗੁਰੂ ਜੀ ਇਹ ਤਾਂ ਉਹਨਾਂ ਦਾ ਵੀ ਬੇੜਾ ਗਰਕ ਕਰ ਦਿੰਦੇ ਨੇ, ਤੇ ਮੇਰਾ ਕੀ ਹਾਲ ਕਰਨਗੇ? ਕਿਰਪਾ ਕਰੋ, ਇਹ ਜਮਦੂਤ, ਇਹ ਵਿਕਾਰ ਮੇਰੇ ਵੱਲ ਭੱਜੇ ਆ ਰਹੇ ਨੇ, ਮੇਰੇ ਉੱਤੇ ਦਬਾਅ ਪਾ ਰਹੇ ਨੇ, ਮੇਰੀ ਇਹਨਾਂ ਅੱਗੇ ਕੋਈ ਪੇਸ਼ ਨਹੀਂ ਜਾਂਦੀ। ਤਿੰਨ ਆਗਲੜੈ, ਇਹਨਾਂ ਅੱਗੇ ਮੈਂ ਰਹਿਣ ਨਾ ਪਾਏ, ਮੇਰੀ ਕੋਈ ਪੇਸ਼ ਨਹੀਂ ਚੱਲਦੀ। ਤੇ ਸਤਿਗੁਰ ਗੁਰ ਮਿਲ ਮੇਰੇ ਬੀਠਲਾ, ਹੇ ਮੇਰੇ ਬੀਠਲ। ਬੀਠਲ ਇੱਥੇ ਰੱਬ ਨੂੰ ਆਖਿਆ ਗਿਆ, ਪਰਮੇਸ਼ਰ ਨੂੰ ਆਖਿਆ ਗਿਆ, ਮੈਨੂੰ ਮਿਲ। ਬਾਹੜੀ ਬੁਲਾਏ, ਬਾਹਾਂ ਨੂੰ ਖੋਲ੍ਹ ਕੇ ਗਲਵੱਕੜੀ ਪਾ ਕੇ ਮਿਲ ਮੈਨੂੰ, ਤੇ ਮੈਨੂੰ ਇਹਨਾਂ ਤੋਂ ਛਡਾ ਲੈ। ਸਤਿਗੁਰੂ ਤਰਲੋਚਨ ਮਹਾਰਾਜ ਜੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਅੱਗੇ ਬੇਨਤੀ ਕਰਦੇ ਨੇ, ਕਹਿੰਦੇ ਹੇ ਦੁਨੀਆ ਦੇ ਲੋਕੋ, ਜੀਵਨ ਦੇ ਵਿੱਚ ਜਿਹੜੇ ਸਾਡੇ ਵਿਕਾਰ ਨੇ ਨਾ, ਇਹ ਜਦੋਂ ਹਾਵੀ ਹੋ ਜਾਣ ਤਾਂ ਇਹਨਾਂ ਤੋਂ ਸਾਨੂੰ ਕੋਈ ਵੀ ਨਹੀਂ ਬਚਾ ਸਕਦਾ, ਸਿਰਫ ਤੇ ਸਿਰਫ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਬਚਾ ਸਕਦਾ ਹੈ। ਇਸ ਕਰਕੇ ਸਤਿਗੁਰ ਅੱਗੇ ਜਾ ਕੇ ਬੇਨਤੀ ਕਰੋ, ਹੇ ਸਤਿਗੁਰ ਜੀ, ਮੈਨੂੰ ਅਕਾਲ ਪੁਰਖ ਨਾਲ ਮਿਲਾਪ ਕਰਾ ਦਿਓ ਤਾਂ ਜੋ ਇਹ ਵਿਕਾਰ ਮੇਰੇ ਤੇ ਹਾਵੀ ਨਾ ਹੋ ਜਾਣ। ਇਹ ਹੈ ਰਹਾਉ ਵਾਲਾ ਬੰਦ।